ਵੀ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਪੈਰਿਸ ਓਲੰਪਿਕ ਦੇ ਵਿੱਚ ਭਾਰਤੀ ਹਾਕੀ ਟੀਮ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ, ਜਿਸ ਦੀ ਬਦੌਲਤ ਭਾਰਤੀ ਹਾਕੀ ਟੀਮ ਸੈਮੀਫਾਈਨਲ ਦੇ ਵਿੱਚ ਪਹੁੰਚ ਗਈ ਹੈ। ਦਰਅਸਲ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ ਕੁਆਟਰ ਫਾਈਨਲ ਦੇ ਵਿੱਚ ਭਾਰਤ ਨੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਈ ਹੈ। ਭਾਰਤੀ ਟੀਮ ਦੀ ਇਹ ਸ਼ਾਨਦਾਰ ਜਿੱਤ ਪੂਰੇ ਦੇਸ਼ ਦੇ ਲੋਕ ਇੰਜੋਏ ਕਰ ਰਹੇ ਨੇ। ਭਾਰਤੀ ਹਾਕੀ ਟੀਮ ਦੀ ਸ਼ਾਨਦਾਰ ਜਿੱਤ ਨੇ ਸਾਰੇ ਦੇਸ਼ ਵਾਸੀਆਂ ਦੇ ਚਿਹਰਿਆਂ ਦੇ ਉੱਪਰ ਖੁਸ਼ੀ ਲਿਆਂਦੀ ਹੈ। ਇਸ ਨੂੰ ਲੈ ਕੇ ਹੁਣ ਦੇਸ਼ ਦੇ ਬਹੁਤ ਸਾਰੇ ਸਿਆਸੀ ਆਗੂ ਔਰ ਦੇਸ਼ ਦੀ ਆਮ ਜਨਤਾ ਦੇ ਵੱਲੋਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੱਤੀਆਂ ਜਾ ਰਹੀਆਂ ਨੇ। ਪੈਰਿਸ ਓਲੰਪਿਕ ਦੇ ਵਿੱਚ ਭਾਰਤ ਦੀ ਇਹ ਸ਼ਾਨਦਾਰ ਜਿੱਤ ਇਹ ਦਰਸਾਉਂਦੀ ਹੈ ਕਿ ਹਾਕੀ ਦਾ ਜਨਕ ਭਾਰਤ ਹਮੇਸ਼ਾ ਤੋਂ ਹੀ ਹਾਕੀ ਦਾ ਸਿਰਮੌਰ ਰਹੇਗਾ ਔਰ ਉਹਨਾਂ ਦੇ ਵੱਲੋਂ ਸ਼ਾਨਦਾਰ ਖੇਡ ਹਮੇਸ਼ਾ ਖੇਡੀ ਜਾਂਦੀ ਰਹੇਗੀ। ਦਰਅਸਲ ਅੱਜ ਦਾ ਮੈਚ ਬੜਾ ਇੰਟਰਸਟਿੰਗ ਰਿਹਾ। ਆਖਰੀ ਮਿੰਟ ਤੱਕ ਇਸ ਮੈਚ ਦੇ ਵਿੱਚ ਇੰਟਰਸਟ ਇਸ ਕਰਕੇ ਕਾਇਮ ਰਿਹਾ ਕਿਉਂਕਿ ਭਾਰਤੀ ਹਾਕੀ ਟੀਮ ਦੇ ਅ, ਜਿਹੜੇ ਇੱਕ ਖਿਡਾਰੀ ਸੀ, ਉਹਨਾਂ ਨੂੰ ਸੈਕੰਡ ਹਾਫ ਦੇ ਵਿੱਚ ਹੀ ਇੱਕ ਰੈੱਡ ਕਾਰਡ ਹੋਇਆ, ਜਿਸ ਤੋਂ ਬਾਅਦ ਭਾਰਤੀ ਟੀਮ ਨੇ ਦਸ ਖਿਡਾਰੀਆਂ ਦੇ ਨਾਲ ਇਸ ਮੈਚ ਨੂੰ ਖੇਡਿਆ। ਗ੍ਰੇਟ ਬ੍ਰਿਟੇਨ ਦੀ ਟੀਮ ਗਿਆਰਾਂ ਖਿਡਾਰੀਆਂ ਦੇ ਨਾਲ ਖੇਡ ਰਹੀ ਸੀ ਔਰ ਭਾਰਤੀ ਟੀਮ ਦਸ ਖਿਡਾਰੀਆਂ ਦੇ ਨਾਲ ਇਸ ਮੈਚ ਨੂੰ ਖੇਡੀ ਹੈ ਔਰ ਸ਼ਾਨਦਾਰ ਜਿੱਤ ਹਾਸਲ ਕੀਤੀ। ਸੈਕੰਡ ਹਾਫ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੀ ਜਦੋਂ ਇਹ ਇੱਕ ਰੈੱਡ ਕਾਰਡ ਮਿਲਦਾ ਹੈ ਸਾਡੇ ਖਿਡਾਰੀ ਨੂੰ, ਅਮਿਤ ਨੂੰ, ਔਰ ਉਸ ਤੋਂ ਬਾਅਦ ਉਹ ਬਾਹਰ ਚਲਾ ਜਾਂਦਾ ਹੈ ਔਰ ਦਸ ਖਿਡਾਰੀਆਂ ਦੇ ਨਾਲ ਜਦੋਂ ਇਸ ਮੈਚ ਨੂੰ ਖੇਡਿਆ ਜਾਂਦਾ, ਉਸ ਤੋਂ ਬਾਅਦ ਭਾਰਤੀ ਟੀਮ ਦੇ ਕਪਤਾਨ ਹਰਮਨਪ੍ਰੀਤ ਦੇ ਵੱਲੋਂ ਇੱਕ ਸ਼ਾਨਦਾਰ ਗੋਲ ਦਾਗਿਆ ਜਾਂਦਾ ਹੈ, ਜਿਸ ਤੋਂ ਬਾਅਦ ਭਾਰਤੀ ਟੀਮ ਇੱਕ ਜ਼ੀਰੋ ਦੇ ਨਾਲ ਜਿੱਤ ਹਾਸਲ ਕਰਦੀ ਹੈ। ਪਰ ਸੈਕੰਡ ਹਾਫ ਖਤਮ ਹੁੰਦਿਆਂ ਹੁੰਦਿਆਂ ਹੀ ਗ੍ਰੇਟ ਬ੍ਰਿਟੇਨ ਦੇ ਵੱਲੋਂ ਵੀ ਇੱਕ ਗੋਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਮੈਚ ਡਰਾਅ ਹੋ ਗਿਆ। ਡਰਾਅ ਹੋਣ ਤੋਂ ਬਾਅਦ ਇਸ ਮੈਚ ਦੇ ਵਿੱਚ ਇੰਟਰਸਟ ਜਿਹੜਾ ਸੀ, ਉਹ ਚੌਥੇ ਰਾਊਂਡ ਤੱਕ ਲਗਾਤਾਰ ਕਾਇਮ ਰਿਹਾ। ਦੋਵੇਂ ਟੀਮਾਂ ਦੇ ਵੱਲੋਂ ਮੂਵਮੈਂਟ ਕੀਤੀ ਗਈ, ਅਟੈਕਿੰਗ ਜਿਹੜੀ ਟੂ ਮੈਚ ਖੇਡਿਆ ਗਿਆ, ਪਰ ਗੋਲ ਹਾਸਲ ਕਰਨ ਦੇ ਵਿੱਚ ਕਾਮਯਾਬ ਨਹੀਂ ਹੋਈਆਂ। ਲਾਸਟ ਦੇ ਵਿੱਚ ਇਸ ਮੈਚ ਨੂੰ ਪੈਨਲਟੀ ਸ਼ੂਟ ਆਊਟ ਦੇ ਵਿੱਚ ਜਾ ਕੇ ਰਿਜ਼ਲਟ ਮਿਲਿਆ, ਜਿਸ ਦੇ ਵਿੱਚ ਚਾਰ ਦੋ ਦੇ ਨਾਲ ਭਾਰਤ ਨੇ ਚਾਰ ਔਰ ਗ੍ਰੇਟ ਬ੍ਰਿਟੇਨ ਨੇ ਦੋ ਗੋਲ ਦਾਗੇ, ਜਿਸ ਦੇ ਵਿੱਚ ਚਾਰ ਦੋ ਦੇ ਨਾਲ ਭਾਰਤ ਨੇ ਇਹ ਜਿੱਤ ਹਾਸਲ ਕੀਤੀ ਹੈ। ਭਾਰਤ ਦੇ ਲਈ ਇਹ ਜਿੱਤ ਇਸ ਕਰਕੇ ਖਾਸ ਹੈ ਕਿਉਂਕਿ ਓਲੰਪਿਕ ਦੇ ਵਿੱਚ ਤਮਗਾ ਹਾਸਲ ਕਰਨ ਦੇ ਲਈ ਭਾਰਤ ਨੂੰ ਇਸ ਜਿੱਤ ਦੀ ਬੜੀ ਲੋੜ ਸੀ ਔਰ ਭਾਰਤੀ ਹਾਕੀ ਟੀਮ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਕਿ ਭਾਰਤੀ ਹਾਕੀ ਟੀਮ ਆਉਣ ਵਾਲੇ ਸਮੇਂ ਦੇ ਵਿੱਚ ਵੀ ਚੰਗਾ ਪ੍ਰਦਰਸ਼ਨ ਕਰੇਗੀ ਔਰ ਓਲੰਪਿਕ ਦੇ ਗੋਲਡ ਤੋਂ, ਅਸੀਂ ਹਾਕੀ ਦੇ ਵਿੱਚ ਗੋਲਡ ਤੋਂ ਦੋ ਕਦਮਾਂ ਦੀ ਦੂਰੀ ਤੇ ਆ। ਅਗਲਾ ਮੈਚ ਸਾਡਾ ਸੈਮੀਫਾਈਨਲ ਹੋਏਗਾ ਔਰ ਉਸ ਤੋਂ ਬਾਅਦ ਫਾਈਨਲ ਮੁਕਾਬਲਾ ਭਾਰਤੀ ਟੀਮ ਖੇਡੇਗੀ। ਪਰ ਅੱਜ ਪਹਿਲੇ ਕੁਆਟਰ ਫਾਈਨਲ ਦੇ ਵਿੱਚ ਭਾਰਤ ਨੇ ਜਿੱਤ ਹਾਸਲ ਕਰਕੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਈ ਹੈ। ਔਰ ਗ੍ਰੇਟ ਬ੍ਰਿਟੇਨ, ਤੁਸੀਂ ਬਹੁਤ ਵਾਰੀ ਅ, ਹੋਰ ਤੁਸੀਂ ਕਿਸੇ ਟੂਰਨਾਮੈਂਟ ਦੇ ਵਿੱਚ ਕਦੇ ਗ੍ਰੇਟ ਬ੍ਰਿਟੇਨ ਨਾਮ ਦੀ ਟੀਮ ਨਹੀਂ ਸੁਣੀ ਹੋਏਗੀ, ਕਿਉਂਕਿ ਇਹ ਇੱਕ ਗ੍ਰੇਟ ਬ੍ਰਿਟੇਨ ਜਿਹੜਾ ਨਾਮ ਹੈ, ਉਹ ਚਾਰ ਦੇਸ਼ਾਂ ਦਾ ਇੱਕ ਸਮੂਹ, ਜਦੋਂ ਵੀ ਓਲੰਪਿਕ ਦੇ ਵਿੱਚ ਖੇਡਣ ਦੇ ਲਈ ਇਹ ਟੀਮ ਪਹੁੰਚਦੀ ਹੈ, ਚਾਰ ਮੁਲਕ ਇਕੱਠੇ ਹੋ ਕੇ ਇੱਕ ਆਪਣੀ ਸੁਪਰ ਟੀਮ ਬਣਾਉਂਦੇ ਨੇ ਔਰ ਉਸ ਟੀਮ ਨੂੰ ਓਲੰਪਿਕ ਦੇ ਵਿੱਚ ਉਤਾਰਿਆ ਜਾਂਦਾ ਹੈ, ਜਿਸ ਦਾ ਨਾਮ ਰੱਖਿਆ ਜਾਂਦਾ ਹੈ ਗ੍ਰੇਟ ਬ੍ਰਿਟੇਨ। ਇਸ ਦੇ ਵਿੱਚ ਇੰਗਲੈਂਡ, ਵੇਲਸ, ਆਇਰਲੈਂਡ ਔਰ ਪੱਛਮੀ ਆਇਰਲੈਂਡ ਐਸੀਆਂ ਟੀਮਾਂ ਨੇ ਜਿਹੜੇ ਚਾਰ ਹੀ ਦੇਸ਼ ਇਕੱਠੇ ਹੋ ਕੇ ਆਪਣੇ ਪਲੇਅਰਸ ਨੂੰ ਓਲੰਪਿਕ ਦੇ ਵਿੱਚ ਉਤਾਰਦੇ ਨੇ ਔਰ ਟੀਮ ਦਾ ਨਾਮ ਰੱਖਿਆ ਜਾਂਦਾ ਹੈ ਗ੍ਰੇਟ ਬ੍ਰਿਟੇਨ। ਔਰ ਕਹਿ ਸਕਦੇ ਹਾਂ ਕਿ ਅਸੀਂ ਗ੍ਰੇਟ ਬ੍ਰਿਟੇਨ ਨੂੰ, ਜਾਣੀ ਕਿ ਚਾਰ ਮੁਲਕਾਂ ਨੂੰ ਹਰਾ ਕੇ ਅੱਜ ਭਾਰਤੀ ਟੀਮ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਉਂਦੀ ਹੈ। ਔਰ ਇਹ ਜ਼ਰੂਰ ਦੱਸ ਦਿੱਤਾ ਜਾਂਦਾ ਹੈ, ਕਿਉਂਕਿ ਟੋਕੀਓ ਓਲੰਪਿਕ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਕੁਆਟਰ ਫਾਈਨਲ ਦੇ ਵਿੱਚ ਹਰਾ ਕੇ ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਈ ਸੀ ਔਰ ਬਿਲਕੁਲ ਟੋਕੀਓ ਓਲੰਪਿਕ ਵਾਲਾ ਹੀ ਅੱਜ ਮਾਹੌਲ ਦੇਖਣ ਨੂੰ ਮਿਲਿਆ, ਜਿੱਥੇ ਕਿ ਪੈਰਿਸ ਓਲੰਪਿਕ ਦੇ ਵਿੱਚ ਵੀ ਕੁਆਟਰ ਫਾਈਨਲ ਦੇ ਵਿੱਚ ਅਸੀਂ ਗ੍ਰੇਟ ਬ੍ਰਿਟੇਨ ਨੂੰ ਹਰਾ ਕੇ ਫਾਈਨਲ ਦੇ ਵਿੱਚ, ਸੈਮੀਫਾਈਨਲ ਦੇ ਵਿੱਚ ਜਗ੍ਹਾ ਬਣਾਈ ਹੈ। ਔਰ ਭਾਰਤੀ ਟੀਮ ਦੀ ਇਸ ਜਿੱਤ ਦੇ ਨਾਲ ਇਹ ਵੀ ਜ਼ਾਹਰ ਹੋ ਗਿਆ ਹੈ ਕਿ ਜਿਸ ਤਰੀਕੇ ਦੇ ਨਾਲ ਭਾਰਤ ਦੀ ਟੀਮ ਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ, ਉਸ ਨੂੰ ਭੁਲਾਇਆ ਨਹੀਂ ਜਾ ਸਕਦਾ। ਓਲੰਪਿਕ ਦੇ ਇਤਿਹਾਸ ਦਾ ਇੱਕ ਸ਼ਾਨਦਾਰ ਮੈਚ, ਜਿਸ ਨੂੰ ਦਸ ਖਿਡਾਰੀਆਂ ਦੇ ਨਾਲ ਭਾਰਤ ਨੇ ਜਿੱਤਿਆ, ਔਰ ਇਸ ਦੇ ਲਈ ਭਾਰਤੀਆਂ ਲਈ ਤਾਂ ਮਾਣ ਵਾਲੀ ਗੱਲ ਹੈ, ਉਸ ਦੇ ਨਾਲ ਹੀ ਪੰਜਾਬੀਆਂ ਦੇ ਲਈ ਇੱਕ ਬੜੀ ਮਾਣ ਵਾਲੀ ਗੱਲ ਹੈ, ਕਿਉਂਕਿ ਇਸ ਟੀਮ ਦੇ ਵਿੱਚ ਸੱਤ ਖਿਡਾਰੀ ਪੰਜਾਬ ਦੇ ਖੇਡ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ਚਾਰ ਖਿਡਾਰੀ ਜਲੰਧਰ ਦੇ ਨੇ ਔਰ ਤਿੰਨ ਖਿਡਾਰੀ ਅੰਮ੍ਰਿਤਸਰ ਦੇ ਖੇਡ ਰਹੇ ਨੇ, ਔਰ ਜਿਸ ਦੇ ਵਿੱਚ ਸਾਡੇ ਭਾਰਤੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਦੇ ਵੱਲੋਂ ਵੀ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਔਰ ਇਸ ਪ੍ਰਦਰਸ਼ਨ ਦੇ ਸਦਕਾ ਉਹਨਾਂ ਨੇ ਟੀਮ ਦੇ ਨਾਲ ਇਸ ਤਰੀਕੇ ਦਾ ਤਾਲਮੇਲ ਬਣਾ ਕੇ ਰੱਖਿਆ, ਦਸ ਖਿਡਾਰੀਆਂ ਦੇ ਬਾਵਜੂਦ ਵੀ ਸਾਡੀ ਟੀਮ ਨੇ ਹਾਰ ਨਹੀਂ ਮੰਨੀ ਔਰ ਉਸੇ ਜੁਝਾਰੂ ਤਰੀਕੇ ਦੇ ਨਾਲ ਉਹਨਾਂ ਨੇ ਖੇਡ ਖੇਡੀ ਹੈ, ਜਿਸ ਤੋਂ ਬਾਅਦ ਇਸ ਸ਼ਾਨਦਾਰ ਮੈਚ ਦੇ ਵਿੱਚ ਅਸੀਂ ਜਿੱਤ ਹਾਸਲ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ। ਹੁਣ ਉਮੀਦ ਹੈ ਕਿ ਸੈਮੀਫਾਈਨਲ ਦੇ ਵਿੱਚ ਇਹ ਭਾਰਤੀ ਟੀਮ ਜਦੋਂ ਗਿਆਰਾਂ ਖਿਡਾਰੀਆਂ ਦੇ ਨਾਲ ਉਤਰੇਗੀ ਤੇ ਜਿਹੜੀ ਮਰਜ਼ੀ ਟੀਮ ਅੱਗੇ ਉਹਨਾਂ ਦੇ ਨਾਲ ਮੈਚ ਦੇ ਵਿੱਚ ਆਏਗੀ, ਕਿਉਂਕਿ ਅੱਜ ਪਹਿਲਾ ਕੁਆਟਰ ਫਾਈਨਲ ਸੀ, ਉਹਨਾਂ ਦੇ ਨਾਲ ਸੈਮੀਫਾਈਨਲ ਦੇ ਵਿੱਚ ਕਿਸ ਦਾ ਮੁਕਾਬਲਾ ਹੋਏਗਾ ਅਜੇ ਉਹ ਫਾਈਨਲ ਨਹੀਂ ਹੋ ਸਕਿਆ। ਉਹ ਜਲਦੀ ਪਤਾ ਲੱਗੇਗਾ ਕਿ ਕਿਸ ਟੀਮ ਦੇ ਨਾਲ ਸੈਮੀਫਾਈਨਲ ਦੇ ਵਿੱਚ ਮੁਕਾਬਲਾ ਹੋਏਗਾ। ਪਰ ਭਾਰਤੀ ਟੀਮ ਦਾ ਜਿਹੜਾ ਉਤਸ਼ਾਹ ਬਣਿਆ ਹੋਇਆ ਹੈ, ਦੇਸ਼ ਵੱਲੋਂ ਜਿਹੜਾ ਉਹਨਾਂ ਨੂੰ ਉਤਸ਼ਾਹ ਦਿੱਤਾ ਜਾ ਰਿਹਾ ਹੈ, ਉਹਨਾਂ ਦਾ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ, ਇਸ ਤੋਂ ਸਿੱਧ ਹੁੰਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਭਾਰਤੀ ਹਾਕੀ ਟੀਮ ਗੋਲਡ ਜਿੱਤ ਕੇ ਦੇਸ਼ ਪਰਤੇਗੀ। ਔਰ ਉਹਨਾਂ ਦਾ ਸ਼ਾਨਦਾਰ ਪ੍ਰਦਰਸ਼ਨ ਇਹ ਦਰਸਾਉਂਦਾ ਹੈ ਕਿ ਭਾਰਤੀ ਟੀਮ ਦੀ ਜਿਹੜਾ ਜਿੱਤ ਦਾ ਰਥ ਹੈ, ਹੁਣ ਕਿਸੇ ਵੀ ਟੀਮ ਦੇ ਵੱਲੋਂ ਰੋਕਿਆ ਜਾਣਾ ਬਹੁਤ ਔਖਾ ਹੈ। ਔਰ Dainik Savera ਦੀ ਟੀਮ ਦੇ ਵੱਲੋਂ ਵੀ ਅਸੀਂ ਸਾਰੇ ਭਾਰਤੀ ਹਾਕੀ ਟੀਮ ਦੇ ਖਿਡਾਰੀਆਂ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਨੇ ਬਹੁਤ ਸ਼ਾਨਦਾਰ ਪ੍ਰਦਰਸ਼ਨ ਕੀਤਾ, ਸ਼ਾਨਦਾਰ ਖੇਡ ਖੇਡਿਆ ਔਰ ਸੈਮੀਫਾਈਨਲ ਦੇ ਵਿੱਚ ਵੀ ਐਸਾ ਹੀ ਖੇਡ ਜਾਰੀ ਰਹੇਗਾ ਔਰ ਫਾਈਨਲ ਦੇ ਵਿੱਚ ਇਹ ਟੀਮ ਜਿੱਤ ਕੇ ਗੋਲਡ ਮੈਡਲ ਜਿਹੜਾ ਭਾਰਤ ਦੀ ਝੋਲੀ ਦੇ ਵਿੱਚ ਪਾਏਗੀ।